ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ। ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਸਾਨੂੰ ਬਠਿੰਡਾ ਪੈਂਦਾ, ਨੇੜੇ ਸਾਡੇ ਭਦੌੜ ਤੇ ਆਪਣਾ ਇਧਰਲੇ ਪਾਸੇ ਸਹਿਣਾ, ਠੀਕ ਆ, ਭਾਈ ਰੂਪਾ ਰਹਿ ਜਾਂਦੇ।
ਹੂੰ ਠੀਕ ਹੈ ਜੀ। ਹੂੰ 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 ਮੋਬਾਈਲ ਨੰਬਰ ਬੋਲ ਦਿਓ।
ਅੱਸੀ ਇੱਕ ਸੌ ਚੌਵੀ ਇਕਿਆਸੀ ਹਜ਼ਾਰ ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦਿੰਦੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਹੈ ਬਾਈ?
ਇਹ ਅੱਜ ਸਵੇਰੇ ਹੀ ਸੂਈ ਆ ਬਾਈ।
ਬੱਚਾ ਕੀ ਦਿੱਤਾ ਬਾਈ?
ਵੱਛੀ ਦਿੱਤੀ ਆ ਬਾਈ।
ਵੱਛੀ ਚੰਗੀ ਆ ਨਾ?
ਹਾਂਜੀ ਹਾਂ ਬਿਲਕੁਲ ਬਾਈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ। ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਇਹਦਾ ਬਾਈ ਤਿੰਨ ਚਾਰ ਕਿਲੋ ਬੋਲਾ ਕੱਢਤਾ, ਨਾਲੇ ਵੱਛੀ ਨੂੰ ਪਿਆ ਬਾਈ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ ਹਾਂ।
ਕੱਦ ਬੈੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ। ਕਿਵੇਂ ਆ ਚਵਾਈ ਚੋਈ?
ਚੁਆਈ ਦੀ ਬਹੁਤ ਠੰਡੀ ਸੀਲ ਆ ਬਾਈ।
ਠੀਕ ਆ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ, ਆਰਡਰ ਕਮਾਲ ਦਾ ਬਾਈ।
ਹਾਂਜੀ ਹਾਂ।
ਤੋਰਾ ਤਾਰਾ ਠੀਕ ਆ ਬਾਈ, ਆਰਡਰ ਕਮਾਲ ਦਾ, ਕੱਦ ਵੱਡ ਵੀ ਚੰਗਾ, ਥਣ ਥੁਣ ਬਹੁਤ ਚੰਗਾ ਲੱਗਿਆ ਬਾਈ।
ਹਾਂਜੀ ਹਾਂ ਬਾਈ, ਥਣ ਬਹੁਤ ਚੰਗਾ ਸੀ, ਥਣ ਦੀ ਤਾਂ ਕੋਈ ਅੰਤ ਹੀ ਨਹੀਂ ਬਾਈ।
ਹੂੰ ਠੀਕ ਆ।
ਹਾਂਜੀ ਹਾਂ।
ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਆ ਜਿਹੜੀ ਗਰਮ ਵਾਲੀ ਦੀ ਚੰਗੀ ਆਊਗੀ ਹਨਾ ਬਾਈ।
ਗਰਮੀ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ। ਹਾਂਜੀ ਹਾਂਜੀ ਹਾਂਜੀ। ਹੱਸ ਕੇ ਕੱਢੂ ਬਾਈ ਅਠਾਰਾਂ ਵੀਹ ਕਿਲੋ ਦੁੱਧ ਹੱਸ ਕੇ ਬਾਹਰ।
ਹੂੰ ਲਿਆਓ। ਠੀਕ ਆ।
ਹਾਂਜੀ ਹਾਂ। ਥਣ ਤੋਂ ਮੁੱਠੀ ਵਾਲਾ ਐ, ਹੱਥੀ ਚਵਾਈ ਵਾਲਾ ਲੱਗਿਆ ਬਾਈ।
ਹੂੰ ਸਹੀ ਗੱਲ ਆ ਬਈ, ਫੇਸ ਵੀ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ। ਲੈ ਚਲੋ ਬਈ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ ਬਾਈ।
ਹਾਂਜੀ ਹਾਂ ਹਾਂ ਬਾਈ। ਹਾਂਜੀ ਹਾਂਜੀ।
ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ ਮੁੱਲ ਬਾਈ ਬਸ ਆਪਣੇ ਮੁੱਲ ਤੁਹਾਨੂੰ ਪਤਾ ਜਾਇਜ਼ ਹੀ ਹੈ ਜੀ।
ਹੂੰ
ਆਪਣਾ ਇਹਦਾ ਮੁੱਲ ਬਾਈ ਆਪਾਂ ਬਾਹਠ ਹਜ਼ਾਰ ਰੁਪਇਆ, ਸੱਠ ਹਜ਼ਾਰ ਦੀ ਆਪਣੀ ਹਾਂ ਨਾ ਬਾਈ ਬਸ।
ਠੀਕ ਆ ਬਾਈ, ਬਾਹਠ ਹਜ਼ਾਰ ਰੁਪਇਆ ਮੁੱਲ ਆ, ਸੱਠ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਗਈ ਬਾਈ।
ਹਾਂਜੀ ਹਾਂ।
ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਤੇ ਵੱਡੀ ਗੱਲ ਬੱਚਾ ਮਗਰ ਵੱਛੀ ਆ ਬਾਈ।
ਹਾਂਜੀ ਹਾਂਜੀ ਹਾਂ। ਬੱਚੀ ਹੈ ਬਾਈ, ਬੱਚੀ ਬਹੁਤ ਚੰਗੀ ਬੱਚੀ ਹੈ ਬਾਈ।
ਹੂੰ ਤੋਂ ਨਾਲ ਹੀ ਸਾਲ ਡੇਢ ਸਾਲ ਨੂੰ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾਗਾ।
ਬਿਲਕੁਲ ਜੀ ਬਿਲਕੁਲ ਬਾਈ। ਚਲੋ
ਆਰਡਰ ਕਮਾਲ ਦਾ ਬਾਈ, ਥਣ ਬਹੁਤ ਚੰਗਾ ਗਾ।
ਹਾਂਜੀ ਹਾਂ ਬਾਈ, ਧਾਰਾ ਮਾਰ ਕੇ ਦਿਖਾ ਦਿੰਦੇ ਆ ਬਾਈ।
ਮਾਰ ਦੋ ਕੋਈ ਨੀ ਬਾਈ।
ਹਾਂਜੀ ਹਾਂ ਹਾਂ।
ਠੀਕ ਆ ਬਾਈ।
ਹੂੰ
ਚਵਾਈ ਵੀ ਚੰਗੀ ਆ ਹਨਾ?
ਬਿਲਕੁਲ ਬਾਈ।
ਲੈ ਬਾਈ ਚੋਣ ਬੜਾ ਚੰਗਾ ਕਰਮ ਵਾਲੀ ਲੈ।
ਆਏ ਬਾਈ, ਐ ਪੂਰਾ ਕੱਚਾ ਬੋਲਾ ਬਾਈ, ਆ ਦੇਖ ਲਓ।
ਹੂੰ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ ਹਨਾ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ ਬਾਈ।
ਕਿਆ ਬਾਤ ਆ ਬਾਈ। ਮਗਰ ਲਿਆ ਦੇ ਮਾਰ ਦੇ ਬਾਈ, ਚੋਣ ਚੂਣ ਕਰਮ ਵਾਲੀ ਦਾ ਚੰਗਾ ਲੈ।
ਹਾਂਜੀ ਹਾਂ। ਆਪਾਂ ਬਾਈ ਕਿਤੇ ਚੋਈਆਂ ਨੀ ਧਾਰਾਂ, ਬੁੜੀਆਂ ਹੀ ਚੋਂਦੀਆਂ ਨੇ।
ਠੀਕ ਆ।
ਹਾਂਜੀ ਹਾਂ।
ਹੂੰ ਚਵਾਈ ਬਾਈ ਕਹਿੰਦਾ ਮੈਂ ਕਦੇ ਕਰੀ ਨੀ, ਤੇ ਘਰੇ ਬਾਈ ਚੰਗੀ ਆ ਬੜ, ਥਣ ਲੇਵਾ ਬੜਾ ਕਮਾਲ ਦਾ, ਧਾਰ ਧੂਰ ਬਹੁਤ ਚੰਗੀ ਹੈ, ਠੰਡੀ ਸੀਲ ਆ।
ਹਾਂਜੀ ਹਾਂ। ਹਾਂਜੀ ਹਾਂ ਬਾਈ। ਪੂਰਾ ਮੁੱਠੀ ਵਾਲਾ ਥਣ ਲੱਗਿਆ ਬਾਈ ਜੀ, ਅੰਡਰ ਉਂਡਰ ਐ ਦੇਖ ਲਓ ਡਾਕਟਰ, ਪੂਰੀ ਐ ਕਹਿੰਦੇ ਜਿਵੇਂ ਕਹਿੰਦੇ ਠੰਡੀ ਸੀਲ ਆ ਪੂਰੀ।
ਸਹੀ ਗੱਲ ਆ ਬਾਈ।
ਹਾਂਜੀ ਹਾਂ ਹਾਂ ਹਾਂ।
ਤੇ ਜੇਰ ਵਗੈਰਾ ਕੰਪਲੀਟ ਆ?
ਜ਼ਹਿਰ ਜੇ ਰੋਕਿਆ ਬਾਈ, ਆ ਪਈ ਆ ਬੱਠਲ ਚ।
ਠੀਕ ਆ, ਜੇਰ ਆ ਪਈ ਆ ਬੱਠਲ ਦੇ ਵਿੱਚ।
ਹਾਂਜੀ ਹਾਂ, ਦਿਖਾ ਦਿਓ ਚੰਗੀ ਤਰ੍ਹਾਂ, ਜੇਰ ਕੰਪਲੀਟ ਆ ਬਾਈ। ਹਾਂ ਹਾਂਜੀ ਹਾਂ।
ਹੂੰ ਬਹੁਤ ਠੀਕ ਆ ਬਾਈ। ਤੇ ਮੁੱਲ ਵੀ ਬਾਈ ਜਾਇਜ਼ ਹੀ ਆ, ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਿਲਕੁਲ ਬਾਈ ਜਾਇਜ਼ ਆ ਬਾਈ, ਬਾਹਠ ਹਜ਼ਾਰ ਰੁਪਇਆ ਮੁੱਲ ਆ ਬਾਈ, ਸੱਠ ਹਜ਼ਾਰ ਦੀ ਆਪਣੀ ਹਾਂ ਨਾ ਬਾਈ ਬੈਠ ਦੀ।
ਠੀਕ ਆ ਬਾਈ।
ਹਾਂਜੀ ਹਾਂ।
ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।